ਸਰ, ਕੁਛ ਨਹੀਂ, ਸਵੇਰੇ ਜਿੱਦਾਂ ਹੀ ਅਸੀਂ ਉੱਠੇ ਆ, ਤਕਰੀਬਨ 6 ਵਜੇ ਉੱਠੇ ਆ, ਸਾਨੂੰ 5:30 ਵਜੇ ਫੋਨ ਇਹਨਾਂ ਦਾ ਆਇਆ ਆ। ਫੋਨ ਸਾਡੇ ਤੋਂ ਚੱਕ ਨਹੀਂ ਹੋਇਆ ਤੇ ਆ ਕੇ ਘਰੇ ਇਹਨਾਂ ਨੇ ਜਦੋਂ ਸਾਨੂੰ ਦੱਸਿਆ ਕਿ ਬਿਕਰਮਜੀਤ ਸਿੰਘ ਨੇ ਸੁਸਾਈਡ ਕੀਤਾ ਹੈ, ਤਾਂ ਆ ਕੇ ਦੇਖਿਆ ਤਾਂ ਉਹ ਬਿਲਕੁਲ ਸਹੀ ਸੀ, ਡੈੱਡ ਹੋ ਚੁੱਕਾ ਸੀਗਾ।
ਕੀ ਕਾਰਨ ਕੀ ਲੱਗਦਾ, ਕੁਝ ਪਤਾ ਲੱਗਾ?
ਕਾਰਨ ਫਿਲਹਾਲ ਹਜੇ ਤਾਂ ਕੁਛ ਨਹੀਂ, ਥੋੜਾ ਜਿਹਾ ਘਰਦਿਆਂ ਤੋਂ ਪਤਾ ਲੱਗਾ ਵੀ ਥੋੜਾ ਜਿਹਾ ਵਾਈਫ ਦੇ ਨਾਲ ਮਿਸਅੰਡਰਸਟੈਂਡਿੰਗ ਚੱਲ ਰਹੀ ਸੀ, ਜਿਹਦੇ ਕਰਕੇ ਇਹਨੇ ਸੁਸਾਈਡ ਕੀਤਾ ਆ।
ਵਾਈਫ ਇੱਥੇ ਹੀ ਰਹਿੰਦੀ ਹੈ?
ਤੇ ਵਾਈਫ ਤੋਂ ਤਕਰੀਬਨ 3 ਮਹੀਨੇ ਹੋ ਗਏ, ਉਹ ਆਪਣੇ ਪੇਕਿਆਂ ਦੇ ਗਈ ਹੋਈ ਆ, ਬੱਚੇ ਛੱਡ ਕੇ ਇੱਥੇ ਗਈ ਹੋਈ ਆ। ਤੇ ਵਿਕਰਮ ਸਿੰਘ ਦੀ ਇੱਕ ਵੀਡੀਓ ਵੀ ਆ, ਉਹਨੇ ਸੁਸਾਈਡ ਕਰਨ ਲੱਗੇ ਇੱਕ ਆਪਣਾ ਬਿਆਨ ਦਿੱਤੇ ਆ, ਉਹ ਜੋ ਕਿ ਉਹਦੇ ਫੋਨ 'ਚ ਆ, ਫੋਨ ਆਪਣੇ ਮੁਲਾਜ਼ਮ ਸਾਹਿਬ ਹੁਣੀ ਲੈ ਗਏ ਆ ਨਾਲ, ਤੇ ਜੋ ਵੀ ਕਾਰਵਾਈ ਆ ਤਾਂ ਉਹ ਮੁਲਾਜ਼ਮ ਆ ਦੇਖਣਗੇ।
ਕਿੰਨੀ ਕੁ ਉਮਰ ਹੈ ਵਿਕਰਮ?
ਤਕਰੀਬਨ 38 39 ਸਾਲ ਦੇ ਕਰੀਬ ਹੈਗੀ ਆ।
ਕਿੰਨੇ ਬੱਚੇ ਆ?
ਇਹਦੇ ਬੱਚੇ ਤਿੰਨ ਬੱਚੇ ਆ, ਦੋ ਕੁੜੀਆਂ ਇੱਕ ਮੁੰਡਾ ਆ।
ਤੁਸੀਂ ਕੀ ਲੱਗਦੇ ਹੋ?
ਅਸੀਂ ਗੁਆਂਢੀ ਆ ਜੀ। ਜੀ।
ਪੁਲਿਸ ਆ ਗਈ ਸੀ ਮੌਕੇ ਤੇ?
ਪੁਲਿਸ ਹਾਂਜੀ ਮੌਕੇ ਤੇ ਆ ਗਈ ਸੀ, ਉਹਨਾਂ ਨੇ ਹੁਣ ਸਾਰੀ ਕਾਰਵਾਈ ਕੀਤੀ ਆ ਤੇ ਬੋਡੀ ਨੂੰ ਪੋਸਟਮਾਸਟਰ ਲਈ ਹਸਪੀਟਲ ਲੈ ਕੇ ਗਏ ਆ ਤੇ ਜੋ ਕਾਰਵਾਈ ਆ ਹੁਣ ਅੱਗੇ ਮੁਲਾਜ਼ਮ ਕਰਨਗੇ।
ਪਰਿਵਾਰ ਚ ਕੌਣ ਕੌਣ ਹੈ?
ਪਰਿਵਾਰ ਇਹਨਾਂ ਦੇ ਕਾਫੀ ਆ, ਬਿਕਰਮਜੀਤ ਸਿੰਘ ਜਿਹਨੇ ਸੁਸਾਈਡ ਕੀਤੀ, ਉਹਦੇ ਮਦਰ ਫਾਦਰ ਆ, ਸਿਸਟਰ ਆ, ਬ੍ਰਦਰ ਆ, ਸਾਰੇ ਆਪੋ ਆਪਣੇ ਕੰਮਾਂ ਤੇ ਆ। ਦੋ ਬ੍ਰਦਰ ਬਾਹਰ ਰਹਿੰਦੇ ਆ, ਜੰਮੂ ਵੱਲ ਰਹਿੰਦੇ ਆ, ਸਾਰੇ ਆਪੋ ਆਪਣੇ ਕੰਮਾਂ ਤੇ ਸੀਗੇ। ਫੈਮਿਲੀ ਇੱਥੇ ਜਿਹੜੀ ਰਹਿੰਦੀ ਸੀ ਮਦਰ ਫਾਦਰ ਦੇ ਨਾਲ ਹੀ ਰਹਿ ਰਿਹਾ ਸੀਗਾ।
ਸੁਸਾਈਡ ਕਿਸ ਤਰ੍ਹਾਂ ਕੀਤੀ, ਕੁਝ ਪਤਾ?
ਸੁਸਾਈਡ ਇਹਨੇ ਜੀ ਗਾਡਰ ਦੇ ਨਾਲ ਚੁੰਨੀ ਬੰਨ੍ਹ ਕੇ ਗਲ 'ਚ ਪਾ ਕੇ ਸੁਸਾਈਡ ਕੀਤਾ।
ਜੀ ਸਰ, ਕੀ ਨਾਮ ਜੀ?
ਮੇਰਾ ਵਿਪਨ ਕੁਮਾਰ।
ਕੀ ਗੱਲਬਾਤ ਕੀ ਹੋਈ ਆ?
ਗੱਲਬਾਤ ਘਰ ਵਾਲੀ ਤੋਂ ਦੁਖੀ ਸੀਗਾ। ਉਹਦੀਆਂ ਮੁੰਡੇ ਦੀਆਂ ਸਾਲੀਆਂ ਨੇ ਮਤਲਬ ਕਿ ਉਹਨੂੰ ਨਹੀਂ ਜੀਣ ਦਿੱਤਾ, ਉਹਨੂੰ ਆਉਣ ਨਹੀਂ ਸੀ ਦਿੰਦੀ, ਉਹਨੂੰ ਚੱਕ ਕੇ ਥੱਲ ਕੇ ਉਹਦਾ ਪਤਾ ਨਹੀਂ ਵਿਆਹ ਕਰਾਤਾ ਕੀ ਕਰ ਦਿੱਤਾ। ਫੋਨ ਕਰਕੇ ਇਹ ਕਹਿੰਦੀ ਮੈਂ ਵਿਆਹ ਕਰਾ ਲਿਆ, ਮੈਂ ਨਹੀਂ ਆਉਣਾ। ਪਿੱਛੇ ਜੇ ਉਹ ਲੈਣ ਗਿਆ ਮੁੰਡਾ, ਖੋਹ ਕੇ ਲੈ ਗਈ ਸੀ। ਮੁੰਡਾ ਇਹਨੂੰ ਲੈਣ ਗਿਆ ਵਾ, ਚੰਡੀਗੜ੍ਹ ਆ ਕੇ ਉਹਦਾ ਐਕਸੀਡੈਂਟ ਹੋ ਗਿਆ। ਉਹਨੂੰ ਫੋਨ ਕੀਤਾ ਉੱਥੇ ਵੀ ਉਹਦਾ ਐਕਸੀਡੈਂਟ ਹੋ ਗਿਆ ਸਾਡਾ ਤੇ ਮੁੰਡੇ ਦਾ ਜ਼ਿਆਦਾ ਕੰਮ ਹੋਇਆ ਵਾ, ਵੀ ਤੂੰ ਆ ਕੇ ਇੱਥੇ ਦੇਖ ਜਾ। ਕਹਿੰਦੀ ਮਰਦੇ ਮਰ ਜਾਓ ਹੈਗਾ, ਮੈਂ ਕੀ ਲੈਣਾ ਦੇਣਾ ਤੁਹਾਤੋਂ। ਮੁੰਡੇ ਦੀ ਉਂਗਲ ਵੀ ਵੱਢੀ ਗਈ, ਆਪਰੇਸ਼ਨ ਕਰਾਇਆ ਪੀਜੀਆਈ ਦੇ ਵਿੱਚ, ਪਰ ਉਹ ਕੋਈ ਵੀ ਮੈਂਬਰ ਇੱਥੇ ਪਤਾ ਲੈਣ ਨਹੀਂ ਆਇਆ ਸਾਡੇ ਕੋਲ।
ਕਿਸੇ ਨੇ ਸਾਡੀ ਬਾਤ ਨਹੀਂ ਪੁੱਛੀ। ਅਸੀਂ ਬਿਮਾਰ ਰਹਿੰਦੇ ਆ ਦੋਨੇ ਮੀਆਂ ਬੀਬੀ। ਮੁੰਡੇ ਕੋ ਉਹ ਬਰਦਾਸ਼ਤ ਨਹੀਂ ਹੋਇਆ ਹੈਗਾ ਵਾ ਵੀ ਰੋਜ਼ ਫੋਨ ਕਰਦਾ ਹੈਗਾ ਵੀ ਤੂੰ ਆ ਜਾ ਹੈਗਾ ਵਾ, ਉੱਥੇ ਬੈਠੀ ਤੂੰ ਕੀ ਕਰਦੀ ਹੈ? ਕਹਿੰਦੀ ਮਰਦੇ ਤੁਸੀਂ ਸਾਰੇ ਹੀ ਮਰ ਜਾਓ ਹੈਗਾ, ਮੈਂ ਨਹੀਂ। ਜੋ ਵੀ ਸੀਗਾ ਉਹਦੀਆਂ ਭੈਣਾਂ ਨੇ ਹੀ ਕੰਮ ਚੱਕ ਕੇ ਕਰਵਾਇਆ। ਜਦੋਂ ਉੱਥੇ ਉਹਨੂੰ ਲੈਣ ਜਾਂਦਾ ਸੀ, ਉਹਦੀਆਂ ਸਾਲੀਆਂ ਵੀ ਉਹਨੂੰ ਕੁੱਟਦੀਆਂ ਸੀਗੀਆਂ। ਇੱਕ ਉਹਨਾਂ ਦਾ ਦੋਹਤਾ ਆ, ਉਹ ਵੀ ਉਹਨਾਂ ਨੂੰ ਕੁੱਟਦਾ ਸੀ।
ਕਿਹੜੀ ਜਗ੍ਹਾ ਮੈਰਿਜ ਹੋਈ ਸੀ ਇਹਦੀ?
ਇਹ ਜੀ ਜਮਨਾ ਨਗਰ ਦੇ ਵਿੱਚ।
ਜਿਹਨੇ ਸੁਸਾਈਡ ਕੀਤੀ, ਇਹਦਾ ਨਾਮ ਕੀ ਆ?
ਇਹਦਾ ਨਾਂ ਜੀ ਵਿਕਰਮ ਸਿੰਘ ਗੁਰੂ।
ਤੇ ਤੁਹਾਡਾ ਕੀ ਲੱਗਦਾ?
ਮੇਰਾ ਬੇਟਾ ਜੀ।
ਤੇ ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਇਹੀ ਮੰਗ ਕਰਦੇ ਆ ਵੀ ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲੀ ਜਾਵੇ, ਉਹਦੀਆਂ ਸਾਲੀਆਂ ਨੂੰ, ਉਹਦੀ ਘਰ ਵਾਲੀ ਨੂੰ। ਉਹ ਆਪਣੇ ਸੁਸਾਈਡ ਨੋਟ ਦੇ ਵਿੱਚ ਵੀ ਕਹਿ ਕੇ ਗਿਆ ਵਾ ਵੀ ਹਾਂ ਵੀ ਮੇਰੇ ਸਹੁਰੇ ਜ਼ਿੰਮੇਵਾਰ ਆ।
ਸੁਸਾਈਡ ਨੋਟ ਮਿਲਿਆ ਕੋਈ?
ਹਾਂਜੀ, ਸਾਨੂੰ ਉਹ ਮੋਬਾਈਲ ਦੇ ਵਿੱਚ ਮਤਲਬ ਕਿ ਪੂਰੀ ਵੀਡੀਓ ਬਣਾ ਕੇ ਗਿਆ ਆਪਣੀ ਵੀ ਮੇਰੇ ਸਹੁਰੇ ਹੀ, ਮੇਰੀ ਘਰ ਵਾਲੀ ਜਿਹੜੀ ਆ ਉਹੀ ਜ਼ਿੰਮੇਵਾਰ ਆ।
ਸੁਸਾਈਡ ਕਿਸ ਤਰ੍ਹਾਂ ਕੀਤੀ ਇਹਨੇ?
ਇਹਨੇ ਆਪਣੇ ਪੱਖੇ ਦੇ ਨਾਲ, ਮਤਲਬ ਕਿ ਗਾਡਰ ਦੇ ਨਾਲ ਚੁੰਨੀ ਬੰਨ੍ਹ ਕੇ ਤੇ ਗਲੇ ਨੂੰ ਬੰਨਿਆ ਵਾ, ਉੱਥੇ ਹੀ ਮਤਲਬ ਕਿ ਆਪਣੇ ਪ੍ਰਾਣ ਦੇ ਦਿੱਤੇ।
ਕਿਹੜਾ ਮਹੱਲਾ ਆਪਣਾ?
ਇਹ ਮਹੱਲਾ ਸਰਾਂ ਹੈ ਜੀ।
ਠੀਕ। ਪੁਲਿਸ ਨੂੰ ਦੇਤੀ ਕੰਪਲੇਂਟ?
ਹਾਂਜੀ, ਪੁਲਿਸ ਆਈ ਸੀਗੀ ਸਾਡੇ ਕੋਲ ਤੇ ਉਹ ਬੋਡੀ ਲੈ ਗਏ ਆ ਤੇ ਹੁਣ ਕਾਨੂੰਨੀ ਕਾਰਵਾਈ ਜੋ ਵੀ ਹੈਗੀ ਥਾਣੇ ਦੀ, ਉਹ ਹੁਣ ਜਦੋਂ ਸਾਨੂੰ ਸੱਦਣਗੇ ਅਸੀਂ ਉੱਥੇ ਜਾ ਕੇ ਆਪਣਾ ਜੋ ਵੀ ਬਿਆਨ ਹੈਗੇ ਉੱਥੇ ਦੇਣਗੇ।
ਠੀਕ। ਹਾਂਜੀ ਸਰ, ਸਰ ਕੀ ਮਾਮਲਾ ਜੀ ਇਹ?
ਮਾਮਲਾ ਇਹ ਹੈ ਜੀ, ਇੱਕ ਸਾਨੂੰ ਫੋਨ ਆਇਆ ਥਾਣੇ ਤੋਂ ਸਰਕਾਰੀ ਨੰਬਰ ਤੇ ਮਹੱਲੇ ਸਰਾਂ ਚੋਂ, ਏਦਾਂ ਕਰਕੇ ਇੱਕ ਬਾਬਾ ਅਜੀਤ ਸਿੰਘ ਆ ਜੀ, ਉਹਨਾਂ ਦੇ ਘਰੇ ਜਗ੍ਹਾ ਵੀ ਆ, ਉਹਨਾਂ ਦੇ ਬੇਟੇ ਨੇ ਸੁਸਾਈਡ ਕਰ ਲਿਆ ਆ। ਅਸੀਂ ਆ ਕੇ ਦੇਖਿਆ ਮੌਕੇ ਤੇ, ਤੇ ਉਹਨਾਂ ਦੀ ਜਿਹੜੀ ਬੋਡੀ ਆ ਥੱਲੇ ਪਈ ਸੀਗੀ ਤੇ ਜਿਹੜਾ ਪਰਨੇ ਨਾਲ ਸੁਸਾਈਡ ਕੀਤਾ ਹੈਗਾ, ਉਹ ਪਰਨਾ ਨਾਲ ਪੱਖੇ ਨਾਲ ਲਟਕਣ ਡਿਆ ਹੈਗਾ ਗਾਰਡਰ ਦੇ ਨਾਲ। ਬਾਕੀ ਉਹਦੀ ਅਸੀਂ ਤਹਿਕੀਕਤ ਕੀਤੀ ਸਾਰਾ ਕੁਝ ਤੇ ਬਾਕੀ ਜੋ ਦੇਖਦੇ ਆ ਕਿ ਇਹਦੀ ਇਨਵੈਸਟੀਗੇਸ਼ਨ ਕਰਕੇ ਕੀ ਅੱਗੇ ਗੱਲਬਾਤ ਚੱਲਦੀ ਆ।
ਸਰ, ਇਹ ਮੈਰਿਡ ਹੈ ਜਾਂ ਅਨਮੈਰਿਡ ਹੈ?
ਮੈਰਿਡ ਆ ਜੀ।
ਮੈਰਿਡ ਹੈਗਾ। ਕਿੰਨੇ ਬੱਚੇ ਇਹਦੇ?
ਹਾਂਜੀ। ਇਹਦੇ ਬੱਚੇ ਤਿੰਨ ਆ ਜੀ।
ਅੱਛਾ ਜੀ।
ਹਾਂਜੀ।
ਤੇ ਕੀ ਕਾਰਨ ਕੀ ਲੱਗਦਾ, ਕੁਝ ਪਤਾ ਲੱਗਾ?
ਨਹੀਂ ਜੀ, ਇਹ ਦੇਖਣਾ ਹੈ ਜੀ, ਅਸੀਂ ਤਾਂ ਖੜੇ ਹੋਏ ਆਣ ਕੇ, ਅਸੀਂ ਜਾ ਕੇ ਥਾਣੇ ਜਾ ਕੇ ਵੀ ਦੇਖ ਕੇ ਫਿਰ ਪੁੱਛ ਪੜਤਾਲ ਕਰਕੇ ਤੇ ਫਿਰ ਜਾ ਕੇ ਦੇਖਦੇ ਆ ਜੀ।
ਕੋਈ ਸੁਸਾਈਡ ਨੋਟ ਵਗੈਰਾ ਮਿਲਿਆ ਹੋਵੇ?
ਨਹੀਂ, ਹਜੇ ਤੱਕ ਨਹੀਂ ਸਾਨੂੰ ਮਿਲਿਆ ਕੋਈ ਵੀ, ਹਜੇ ਤੱਕ ਸਾਨੂੰ ਕੋਈ ਨਹੀਂ ਮਿਲਿਆ। ਬਾਕੀ ਬਾਅਦ ਚ ਜਿੱਦਾਂ ਮਿਲੂਗਾ ਫਿਰ ਦੇਖ ਲਾਂਗੇ, ਜੋ ਵੀ ਹੋਇਆ ਗੱਲਬਾਤ ਕਿੱਦਾਂ ਵੀ ਹੋਈ ਆ, ਬਾਅਦ ਚ ਦੇਖ ਲਾਂਗੇ ਆਪਾਂ।